ਨੁਕਰਾ ਜੀਵਨ ਜੀ ओनली ਰੋਟੀ ਕਪੜਾ ਤੇ ਮਕਾਨ ਦੀ ਲੋੜ ਹੁੰਦੀ ਹੈ ਜਿਨ੍ਹਾਂ ਵਿੱਚੋਂ ਪਹਿਲੀ ਤੇ ਸਭ ਤੋਂ ਮਹੱਤਵਪੂਰਨ ਲੋੜ ਰੋਟੀ ਹੈ ਮਤਲਬ ਭੋਜਨ کئی ਵਾਰ ਕੋਈ ਐਨਾ ਗਰੀਬ ਹੁੰਦਾ ਹੈ ਕਿ ਖਾਣ ਲਈ ਰੋਟੀ ਵੀ ਨਹੀਂ ਹੁੰਦੀ ਤੇ ਆਪਣਾ ਇਲਾਜ ਕਰਵਾਉਣ ਲਈ ਦਵਾਈ ਜੋ ਕੇ ਪੈਸੇ ਵੀ ਨਹੀਂ ਹੁੰਦੇ ਐਤਾ ਤਾਂ ਹੀ ਕਮਾਮਲਾ ਜੜਿਆਲਾ ਗੁਰੂ ਤੋਂ ਸਾਹਮਣੇ ਹੈ ਜਿੱਥੇ ਚਰਨਜੀਤ ਸਿੰਘ ਉਫਕਾਲਾ ਮੁਹੱਲਾ ਸ਼ੇਖਪੂਰਾ ਵਾਸੀ ਜੋ ਰਿਕਸ਼ਾ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਿਹਾ ਸੀ ਪਿਛਲੇ 2-3 ਮਹੀਨਾ ਪਹਿਲਾਂ ਕੋਈ ਵਾਹਨ ਇਨਾਂ ਦੇ ਰਿਕਸ਼ੇ ਨੂੰ ਸਾਈਡ ਮਾਰ ਜਾਂਦਾ ਹੈ ਤਾਂ ਰਿਕਸ਼ੇ ਤੋਂ ਡਿੱਗਨ ਨਾਲ ਇਹਨਾਂ ਦਾ ਚੁੱਲਾ ਤੇ ਲੱਤ ਟੁੱਟ ਜਾਂਦੀ ਹੈ ਘਰ 'ਚ ਗਰੀਬੀ ਹੋਣ ਕਰਕੇ ਆਪਰੇਸ਼ਨ ਨਹੀਂ ਕਰਵਾ ਸਕੇ ਥੋੜੇ ਦਿਨ ਪਹਿਲਾਂ ਹੀ ਚਰਨਜੀਤ ਸਿੰਘ ਨੇ ਆਪਣੇ ਘਰ ਦੇ ਕਾਗਜ਼ ਕਹਿਣ ਰੱਖ ਕੇ ਆਪਰੇਸ਼ਨ ਤਾਂ ਕਰਵਾ ਲਿਆ ਪਰ ਦਵਾਈ 2 ਦਿਨ 100 ਰੁਪਏ ਦੀ ਰੋਜ਼ਾਨਾ ਆਉਂਦੀ ਹੈ ਸਾਰਿਕ ਲੜਕਾ ਨਸ਼ੇੜੀ ਹੈ ਨੂੰ ਤੇ ਛੋਟੇ ਛੋਟੇ ਬੱਚੇ ਚਰਨਜੀਤ ਦੀ ਪਤਨੀ ਤੇ ਨੂੰ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਬੜੀ ਮੁਸ਼ਕਿਲ ਨਾਲ ਘਰ ਦਾ ਗੁਜ਼ਾਰਾ ਕਰ ਰਹੀਆਂ ਨੇ ਉਹਨਾਂ ਨੇ ਦੱਸਿਆ ਕਿ ਕਈ ਵਾਰ ਤਾਂ ਭੁੱਖਾ ਰਹਿਣਾ ਪੈਂਦਾ ਪਰਿਵਾਰ ਤੇ ਗਵਾਂਡੀ ਦੇਸ਼ ਰਾਜ ਨੇ ਸਮਾਜ ਸੇਵੀ ਸੰਸਥਾਵਾਂ ਮਤੇ ਐਨ ਆਰ ਆਈ ਕੋਲੋਂ ਮਦਦ ਦੀ 구ਹਾਰ ਲਈ ਹੈ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰੋ ਤਾਂ ਕਿ ਇਸ ਪਰਿਵਾਰ ਦਾ ਜੋ ਮਦਦ ਹੈ ਹੋ ਸਕੇ ਕੋਈ ਨਾ ਕੋਈ ਤਾਂ ਹੋਵੇਗਾ ਜੁਨਾਦੀ ਮਦਦ ਕਰੇਗਾ ਕਾਲਾ ਕਾਲਾ ਤੇ ਕੀ ਕੰਮ ਕਰਦੇ ਜੀ ਕੰਮ ਉਹ ਮੈਂ ਇਤਰਾ ਮਿਹਨਤ ਮੰਜੂਰੀ ਪੱਲੇਦਾਰੀ ਕਰਦਾ ਹਾਂ ਤੇ ਹੁਣ ਰੱਖਿਆ ਫੜ ਲਿਆ ਸੀ ਤੇ ਕੋਈ ਛੈਡ ਮਾਰ ਗਿਆ ਤੇ ਮੈਨੂੰ ਪਾ ਗਿਆ ਮੰਜੇ ਤੇ ਤੇ ਬਹੁਤ ਗਰੀਬੀ ਆ ਤੇ ਮੁੰਡਾ ਨਿਥੀ ਕਰਦਾ ਤੇ ਦੂਜੇ ਮੁੰਡੇ ਵੀ ਨਹੀਂ ਬਾਹ ਫਰਦੇ ਤੇ ਮੇਰੇ ਤੇ ਤਾਂ ਬਾਬਾ ਨਾਨਕੀਆ ਦੇ ਕਿ ਕਿਤਨਾ ਐਕਸੀਡੈਂਟ ਕਿਤਨਾ ਹੋ ਗਿਆ ਸੈਡ ਹੀ ਮਾਰ ਗਿਆ ਕੋਈ ਹਾਂਜੀ ਤੇ ਹੁਣ ਕੀ ਮੰਗ ਕਰਦੇ ਜੀ ਮੰਗਿਆ ਵੀ ਮੇਰੇ ਕਾਗਜ਼ ਤੇ ਜਿਹੜੇ ਆਏ ਛੁੱਟ ਜਾਣ ਹਾਂ ਕਾਗਜ਼ ਛੁੱਟ ਜਾਣ ਥਾਂ ਕਿਤੇ ਕਾਗਜ਼ ਕਾਗਜ਼ ਗਹਿਣੇ ਪਏ ਆ ਅੱਤਾ ਦੇ ਪ੍ਰੇਸ਼ਨ ਹੋਇਆ ਮੇਰੇ ਦਵਾਈ ਜੋ ਕੇ ਪੈਸੇ ਕਾਗੇ ਦਵਾਈ ਜੋ ਗਿਆ ਨਹੀਂ ਹੈ ਹੁਣ ਇਦਾਂ ਫੜ ਤੜ ਕੇ ਆ ਕੋਈ ਤੁਹਾਡੇ ਵਰਗਾ ਸਭ ਕਰ ਫੜ ਲਈ 500 ਰੁਪਇਆ ਦੇ ਕੋਈ ਹਜ਼ਾਰ ਦੇ ਮੰਗ ਕਰਦੇ ਜੀ ਹੀ ਮੰਗ ਕਰਦੇ ਆ ਮੰਗ ਤੇ ਇਦਾਂ ਹੁਣ ਮੇਰਾ ਲਾਜ ਲੋਜ ਕਰਾ ਦੇ ਗੌਰਮੈਂਟ ਜੀਤਕੁਰ ਜੀਤਕੁਰ ਜੀ ਕੀ ਗੱਲ ਹੋਈ ਆ ਵਪਾਰੀ ਧਾਂ ਡੈ ਰੱਖਿਆ ਲੈ ਕੇ ਖਾਲੀ ਰੱਖਿਆ ਹੀ ਕੋਈ ਸੈਡ ਮਾਰ ਕੇ ਚ ਗੱਡੀ ਵਾਲਾ ਚਲੇ ਗਿਆ ਇਹ ਡਿੱਗ ਗਿਆ ਉਹਨੇ ਪਛਾਣ ਵੀ ਵੇਖਿਆ ਨਹੀਂ ਵੀ ਕੀ ਗੱਲ ਹੋਈ ਆ ਉਹ ਮੁੜ ਕੇ ਲੋਕਾਂ ਨੇ ਆਣ ਕੇ ਦੱਸਿਆ ਦੱਸਿਆ ਵੀ ਡੇ ਪਿਆ ਵਾ ਉੱਥੋਂ ਇਹਦੇ ਕੋਲ ਉੱਠਿਆ ਨਹੀਂ ਗਿਆ ਤੇ ਚੂਲਾ ਵੀ ਟੁੱਟ ਗਿਆ ਤੇ ਥੱਲੇੋਂ ਲੱਤ ਵੀ ਟੁੱਟ ਗਈ ਪਿੰਨੀ ਤੋਂ ਥੱਲੇੋਂ ਤੇ ਉਹ ਹੁਣ ਦੋ ਨਾਵੇਂ ਮਹੀਨੇ ਦੀ ਟੁੱਟੀ ਅਸੀਂ ਲਈ ਫਿਰਦੇ ਰਹੇ ਕਦੀ ਕਿਤੇ ਕਦੀ ਕਿਤੇ ਤੇ ਨਹੀਂ ਠੀਕ ਹੋਈ ਹੁਣ ਚੁੱਕ ਚਕਾ ਕੇ ਤੇ ਪਰੇਸ਼ਨ ਕਰਾਇਆ ਜੇ ਤੇ ਹੁਣ ਦਵਾਈ ਵਾਸਤੇ ਸਾਡੇ ਕੋਲ ਪੈਸੇ ਨਹੀਂ ਹੈਗੇ ਨਾ ਸਾਡੇ ਕੋਲ ਰੋਣ ਲਈ ਘਰ ਪੈਸੇ ਆ ਤੇ ਤੁਹਾਡਾ ਪੈਨਸ਼ਨ ਲੱਗੀ ਆ ਮੇਰੀ ਲੱਗੀ ਹੈ ਦੀ ਨਹੀਂ ਲੱਗੀ ਕੀ ਮੰਗ ਕਰਦੇ ਜੀ ਆਈ ਨੇ ਚਲੋ ਇਹਦੇ ਲਾਜ ਵਾਸਤੇ ਪੈਸੇ ਜਿਹੜੇ ਲੋਕਾਂ ਦੇ ਚੁੱਕੇ ਚਕਾਏ ਉਹ ਵੀ ਦਿੱਤੇ ਜਾਣ ਗਾਂ ਨੂੰ ਦਵਾਈ دارو ਲਈ ਪੈਸੇ ਮਿਲ ਜਾਣ ਤੇ ਰਾਜੀ ਬਾਜੀ ਹੋ ਜੇ ਚਲ ਫੇਰ ਇੱਕ ਮਾੜਾ ਮੋਟਾ ਕਮਾ ਕੇ ਕੰਦੇ ਰਵਾਂਗੇ ਗੁਜ਼ਾਰਾ ਇਸ ਤਰ੍ਹਾਂ ਦੋ ਘਰਾਂ ਦਾ ਕੰਮ ਕਰਦੀ ਆ ਤੇ ਉਹ ਤੋਂ ਥੋੜਾ ਬਹੁਤਾ ਸਬਜ਼ੀ ਭਾਜੀ ਵਧੀ ਘਟੀ ਦੇ ਦਿੰਦੇ ਆ ਤੇ ਉਹ ਲੈ ਆਉਂਦੀ ਆ ਜੇ ਨਾ ਜਦੋਂ ਨਾ ਦੇਣ ਨਾ ਸਹੀ ਕਹੇ ਵਾਲੀ ਦਾ ਘਰ ਆਟਾ ਵੀ ਨਹੀਂ ਹੈਗਾ ਖੰਡ ਪੱਤੀ ਵੀ ਨਹੀਂ ਦਸਰਾਜੀ ਇਹ ਕੀ ਕੀ ਹੈ ਜੀ ਕੀ ਮਸਲਾ ਕੀ ਨਾ ਕਰ ਮਸਲਾ ਭਾਜੀ ਇਹ ਜਾ ਰਹੇ ਸੀਗੇ ਤੁਹਾਨੂੰ ਦੱਸਿਆ ਕਿ ਬਾਹਰ ਇੱਧਰ ਰੱਖਿਆ ਚ ਲੌਂਡੇ ਸੀਗੇ ਚੌਂ ਕੱਲ ਨੂੰ ਜਾਣ ਦੇ ਤੇ ਕੋਈ ਨੂੰ ਸਾਈਡ ਮਾਰ ਕੇ ਸੁੱਟ ਗਿਆ ਤੇ ਨਾਲ ਹੀ ਇਹਨਾਂ ਦੇ ਪੱਟ ਤੋਂ ਪੱਟ ਟੁੱਟ ਗਿਆ ਤੇ ਨਾਲ ਚੂਲਾ ਕਰੈਕ ਹੋ ਗਿਆ ਇਹਨਾਂ ਦਾ ਤੇ ਇਹਨਾਂ ਦੇ ਵਿਚਾਰਿਆਂ ਦਾ ਬਹੁਤ ਮੰਦਾ ਹਾਲ ਹੈ ਮੈਂ ਇਹ ਮੇਰੇ ਨਾਲ ਨਵੇਂ ਮਹੀਨੇ ਦੇ ਵਿੱਚ ਇਹਨਾਂ ਨੂੰ ਸੱਟ ਲੱਗੀ ਆ ਤੇ ਹੁਣ ਆੜ ਕੇ ਇਹਨਾਂ ਨੇ ਆਪਰੇਟ ਕਰਾਇਆ ਜੇ ਤੁਹਾਨੂੰ ਸੱਚੀ ਇਹਨਾਂ ਕੋਲ ਪੈਸੇ ਪੂਸੇ ਨਹੀਂ ਹੈ ਕਦੀ ਕਿਸੇ ਕੋ ਫੜਦੇ ਕਦੀ ਕਿਸੇ ਕੋ ਫੜਦੇ ਹੀ ਪਰ ਕੋਈ ਇਹਨਾਂ ਨੂੰ ਡਾ ਨਹੀਂ ਦਿੰਦਾ ਇਸ ਕਰਕੇ ਇਹਨਾਂ ਪਤਾ ਨਹੀਂ ਕਾਗਜ ਕਰਦੇ ਰੱਖੇ ਆ ਤੇ ਉਹਦਾ ਕਰਕੇ ਇਹਨਾਂ ਨੂੰ ਕਿਤੇ ਪੈਸਾ ਮਿਲ ਗਿਆ ਤੇ ਉਹਦਾ 30 35000 40000 ਰੁਪਇਆ ਮਿਲਿਆ ਉਹਦਾ ਆਪਰੇਟ ਤੇ ਸਾਰਾ ਕਾਰਾਂ ਲੋ ਵਾ ਵੀ ਸਿਰਨਾਚਲੇ ਜਾਂਡੀਆਂ ਗਰੀਬਾਂ ਵਾਸਤੇ ਮਤਲਬ ਫਾੜ ਬਣਾਏ ਜਾ ਰਹੇ ਫੀਲ ਆ ਜਾ ਇਹਨਾਂ ਦਾ ਨਹੀਂ ਬਣਿਆ ਕਾਰ ਦੀ ਕੋਈ ਨਾ ਇਹਨਾਂ ਨੂੰ ਪਤਾ ਹੀ ਇਹਨਾਂ ਬਾਰੇ ਸਾਰੇ ਠੀਕ ਠਾਕ ਜਾਂ ਬੰਦੇ ਜੀ ਇਹਨਾਂ ਨੂੰ ਸੱਚਾਈ ਕੋਈ ਮਤਵਾਤ ਨਹੀਂ ਇਹਨਾਂ ਪੜਾ ਗਏ ਸਾਰੇ ਬੀਬੀ ਭੈਣੇ ਨੇ ਪੜਦੇ ਕਾਲਾ ਵੀ ਨਾ ਪੜੀ ਜੀ ਕੀ ਮੰਗ ਕੀ ਕਰਦੇ ਮੰਗ ਇਹੋ ਕਰਦੇ ਕਿ ਚਲੋ ਇਹਨਾਂ ਦਾ ਵਿਚਾਰਾਂ ਦਾ ਕੋਈ ਗੁਜ਼ਰਗੁਜ਼ਾਰਾ ਹੋਵੇ ਕੋਈ ਸਰਕਾਰ ਹੀ ਇਹਨਾਂ ਨੂੰ ਮਤ ਦੇ ਦੇਵੇ ਜਿਹੜਾ ਇਹਨਾਂ ਦਾ ਚਲੋ ਦਵਾਈ ਤੇ ਚੱਲੇ ਹੁਣ ਰੋਜ਼ ਤਿੰਨ ਚਾਰ ਸੂਈ ਦਵਾਈ ਆਉਂਦੀ ਦਵਾਈ ਜੋ ਕੇ ਪੈਸੇ ਨਹੀਂ ਇਹਨਾਂ ਕੋਲ ਆਗੇ ਜੀ ਇਹ ਦਵਾਈ ਕਦੀ ਕਿਤੇ ਫੜ ਕੇ ਕਦੀ ਉਹ ਬੀਬੀ ਭੈਣ ਭਾਂਡੇ ਮਾਂਦੀ ਆ ਕਿਸੇ ਦੇ ਕਰਕੇ ਆਪਣੀ ਸੈਟਸਫਾਈ ਕਰਦੇ ਆ ਤੇ ਉਹਦੀ ਨੌ ਵੀ ਜਾਂਦੀ ਆ ਉਹ ਵੀ ਕਰਕੇ ਆ ਜਾਂਦੀ ਮੁੰਡਾ ਮੁੰਡਾ ਆ ਬੜੀ ਇਹਨਾਂ ਦਾ ਹਾਂ ਮੁੰਡਾ ਬੜੀ ਉਹ ਨਹੀਂ ਕੰਮ ਕੀ ਮੰਗ ਕਰਦੇ ਜੀ ਉਹ ਅਸੀਂ ਤੇ ਉਹ ਕਹਿੰਦੇ ਆ ਕਿ ਸਰਕਾਰ ਦੀ ਬਾਹ ਫੜੇ ਜਾਂ ਕੋ ਭੈਣ ਭਰਾ ਦੀ ਬਾਹ ਫੜੇ ਤੇ ਇਹਦੀ ਸੈਟਿੰਗ ਕਰ ਦੇ ਇਹ ਫਿਰ ਉਸ ਤਰ੍ਹਾਂ ਰੱਖਸ਼ਾ ਚਲਾਵੇ ਤੇ ਆਪਣਾ ਘਰ ਦਾ ਡੰਗ ਜਿਉਂ ਚਲਾਵੇ ਤੇ ਆਪਣੇ ਜੀਆਂ ਚ ਸੈੱਟ ਰਵੇ ਨਹੀਂ ਤੇ ਮੰਜੀ ਤੇ ਪਿਆ ਦੇ ਇਸ ਤਰ੍ਹਾਂ ਹੀ ਗਲ ਜੂਗਾ ਤਾਂ ਨਹੀਂ ਮਨੁੱਖ ਨੂੰ ਜੀਵਨ ਜਿਉਣ ਲਈ ਰੋਟੀ ਕਪੜਾ ਤੇ ਮਕਾਨ ਦੀ ਲੋੜ ਹੁੰਦੀ ਹੈ ਜਿਨ੍ਹਾਂ ਵਿੱਚੋਂ ਪਹਿਲੀ ਤੇ ਸਭ ਤੋਂ ਮਹੱਤਵਪੂਰਨ ਲੋੜ ਰੋਟੀ ਹੈ ਮਤਲਬ ਭੋਜਨ کئی ਵਾਰ ਕੋਈ ਐਨਾ ਗਰੀਬ ਹੁੰਦਾ ਹੈ ਕਿ ਖਾਣ ਲਈ ਰੋਟੀ ਵੀ ਨਹੀਂ ਹੁੰਦੀ ਤੇ ਆਪਣਾ ਇਲਾਜ ਕਰਵਾਉਣ ਲਈ ਦਵਾਈ ਜੋ ਕੇ ਪੈਸੇ ਵੀ ਨਹੀਂ ਹੁੰਦੇ ਐਤਾ ਤਾਂ ਹੀ ਕ ਮਾਮਲਾ ਜੜਿਆਲਾ ਗੁਰੂ ਤੋਂ ਸਾਹਮਣੇ ਹੈ ਜਿੱਥੇ ਚਰਨਜੀਤ ਸਿੰਘ ਉਫਕਾਲਾ ਮੁਹੱਲਾ ਸ਼ੇਖਪੂਰਾ ਵਾਸੀ ਜੋ ਰਿਕਸ਼ਾ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਿਹਾ ਸੀ ਪਿਛਲੇ 2-3 ਮਹੀਨਾ ਪਹਿਲਾਂ ਕੋਈ ਵਾਹਨ ਇਨਾਂ ਦੇ ਰਿਕਸ਼ੇ ਨੂੰ ਸਾਈਡ ਮਾਰ ਜਾਂਦਾ ਹੈ ਤਾਂ ਰਿਕਸ਼ੇ ਤੋਂ ਡਿੱਗਣ ਨਾਲ ਇਨਾਂ ਦਾ ਚੁੱਲਾ ਤੇ ਲੱਤ ਟੁੱਟ ਜਾਂਦੀ ਹੈ ਘਰ 'ਚ ਗਰੀਬੀ ਹੋਣ ਕਰਕੇ ਆਪਰੇਸ਼ਨ ਨਹੀਂ ਕਰਵਾ ਸਕੇ ਥੋੜੇ ਦਿਨ ਪਹਿਲਾਂ ਹੀ ਚਰਨਜੀਤ ਸਿੰਘ ਨੇ ਆਪਣੇ ਘਰ ਦੇ ਕਾਗਜ਼ ਕਹਿਣ ਰੱਖ ਕੇ ਆਪਰੇਸ਼ਨ ਤਾਂ ਕਰਵਾ ਲਿਆ ਪਰ ਦਵਾਈ 2 ਦਿਨ 100 ਰੁਪਏ ਦੀ ਰੋਜ਼ਾ ਨਾ ਆਉਂਦੀ ਹੈ ਕਾਰ্তিক ਲੜਕਾ ਨਸ਼ੇੜੀ ਹੈ ਨੂੰ ਤੇ ਛੋਟੇ ਛੋਟੇ ਬੱਚੇ ਚਰਨਜੀਤ ਦੀ ਪਤਨੀ ਤੇ ਨੂੰ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਬੜੀ ਮੁਸ਼ਕਿਲ ਨਾਲ ਘਰ ਦਾ ਗੁਜ਼ਾਰਾ ਕਰ ਰਹੀਆਂ ਨੇ ਉਹਨਾਂ ਨੇ ਦੱਸਿਆ ਕਿ ਕਈ ਵਾਰ ਤਾਂ ਭੁੱਖਾ ਰਹਿਣਾ ਪੈਂਦਾ ਹੈ ਪਰਿਵਾਰ ਤੇ ਗਵਾਂਡੀ ਦੇਸ਼ ਰਾਜ ਨੇ ਸਮਾਜ ਸੇਵੀ ਸੰਸਥਾਵਾਂ ਅਤੇ ਐਨਆਰਆਈ ਕੋਲੋਂ ਮਦਦ ਦੀ 구ਹਾਰ ਲਈ ਹੈ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰੋ ਤਾਂ ਕਿ ਇਸ ਪਰਿਵਾਰ ਦਾ ਜੋ ਮਦਦ ਹੈ ਹੋ ਸਕੇ ਕੋਈ ਨਾ ਕੋਈ ਤਾ ਹੁਵੇਗਾ ਜੁਨਾਦੀ ਮਦਦ ਕਰੇਗਾ ਕਾਲਾ ਕਾਲਾ ਤੇ ਕੀ ਕੰਮ ਕਰਦੇ ਜੀ ਕੰਮ ਉਹ ਮੈਂ ਇਤਰਾ ਮਿਹਨਤ ਮਜ਼ਦੂਰੀ ਪੱਲੇਦਾਰੀ ਕਰਦਾ ਹਾਂ ਤੇ ਹੁਣ ਰੱਖਿਆ ਫੜ ਲਿਆ ਸੀ ਤੇ ਕੋਈ ਛੈਡ ਮਾਰ ਗਿਆ ਤੇ ਮੈਨੂੰ ਪਾ ਗਿਆ ਮੰਜੇ ਤੇ ਤੇ ਬਹੁਤ ਗਰੀਬੀ ਆ ਤੇ ਮੁੰਡਾ ਨਹੀਂ ਥੇ ਕਰਦਾ ਤੇ ਦੂਜੇ ਮੁੰਡੇ ਵੀ ਨਹੀਂ ਬਾਹ ਫਰਦੇ ਤੇ ਮੇਰੇ ਤੇ ਤਾਂ ਬਾਬਾ ਨਾਨਕ ਕੀ ਦੇ ਕਿ ਕਿਤਰਾ ਐਕਸੀਡੈਂਟ ਕਿਤਰਾ ਹੋ ਗਿਆ ਸੈੜ ਹੀ ਮਾਰ ਗਿਆ ਕੋਈ ਹਾਂਜੀ ਤੇ ਹੁਣ ਕੀ ਮੰਗ ਕਰਦੇ ਜੀ ਮੰਗਿਆ ਵੀ ਮੇਰੇ ਕਾਗਜ਼ ਜਿਹੜੇ ਆਏ ਛੁੱਟ ਜਾਣ ਹਾਂ ਕਾਗਜ਼ ਛੁੱਟ ਜਾਣ ਥਾਂ ਕਿੱਥੇ ਕਾਗਜ਼ ਕਾਗਜ਼ ਗਹਿਣੇ ਪਏ ਆ ਆਤਾ ਦੇ ਪ੍ਰੇਸ਼ਨ ਹੋਇਆ ਮੇਰੇ ਤੇ ਦਵਾਈ ਜੋ ਕੇ ਪੈਸੇ ਕਾਗੇ ਦਵਾਈ ਜੋਗੇ ਨਹੀਂ ਹੈਗੇ ਹੁਣ ਇਦਾਂ ਫੜ ਤੜ ਕੇ ਆ ਕੁਝ ਤੁਹਾਡੇ ਵਰਗਾ ਸਭ ਕਰ ਫੜ ਲਈ 500 ਪਈਆ ਦੇ ਕੋ 1000 ਦੇ ਕੀ ਮੰਗ ਕਰਦੇ ਜੀ ਦੀ ਮੰਗ ਕਰਦੇ ਆ ਮੰਗ ਤੇ ਤਾਂ ਹੁਣ ਮੇਰਾ ਲਾਜ ਲੂਜ ਕਰਾ ਦੇ ਗੌਰਮੈਂਟ ਠੀਕ ਮਜੀਦ ਖੋਜ ਮਜੀਦ ਖੋਜ ਚ ਕੀ ਖਾਲ ਹੋਈ ਆ ਵਪਾਰੀ ਧਾਂਡਈ ਰੱਖਸ਼ਾ ਲੈ ਕੇ ਖਾਲੀ ਰੱਖਸ਼ਾ ਹਈ ਕੋਈ ਸ਼ੈਡ ਮਾਰ ਕੇ ਚ ਗੱਡੀ ਵਾਲਾ ਚਲੇ ਗਿਆ ਇਹ ਡਿੱਗ ਗਿਆ ਉਹਨੇ ਪਛਾਣ ਵੇਖਿਆ ਨਹੀਂ ਵੀ ਕੀ ਗੱਲ ਹੋਈ ਆ ਉਹ ਮੁੜ ਕੇ ਲੋਕਾਂ ਨੇ ਆਣ ਕੇ ਦੱਸਿਆ ਦੁੱਸੀਆ ਵੀ ਡੇਪਿਆ ਵਾ ਉੱਥੋਂ ਇਹਦੇ ਕੋਲ ਉੱਠਿਆ ਨਹੀਂ ਗਿਆ ਤੇ ਚੂਲਾ ਵੀ ਟੁੱਟ ਗਿਆ ਤੇ ਥੱਲੇੋਂ ਲੱਤ ਵੀ ਟੁੱਟ ਗਈ ਪਿੰਨੀ ਤੋਂ ਥੱਲੇੋਂ ਤੇ ਉਹ ਹੁਣ ਦੋ ਨਾਵੇਂ ਮਹੀਨੇ ਲਈ ਟੁੱਟੀ ਅਹੀਂ ਲਈ ਫਿਰਦੇ ਰਹੇ ਕਦੀ ਕਿਤੇ ਕਦੀ ਕਿਤੇ ਤੇ ਨਹੀਂ ਠੀਕ ਹੋਈ ਹੁਣ ਚੁੱਕ ਚੁਕਾ ਕੇ ਤੇ ਪਰੇਸ਼ਨ ਕਰਾਇਆ ਜੇ ਤੇ ਹੁਣ ਦਵਾਈ ਵਾਸਤੇ ਸਾਡੇ ਕੋ ਪੈਸੇ ਨਹੀਂ ਹੈਗੇ ਨਾ ਸਾਡੇ ਕੋ ਰਾchn ਲਈ ਘਰ ਪੈਸੇ ਆ ਤੇ ਤੁਹਾਡਾ ਪੈਨਸ਼ਨ ਲੱਗੀ ਆ ਮੇਰੀ ਲੱਗੀ ਐ ਦੀ ਨਹੀਂ ਲੱਗੀ ਕੀ ਮੰਗ ਕਰਦੇ ਜੀ ਆਈ ਐਨੇ ਚਲੋ ਇਹਦੇ ਲਾਜ ਵਾਸਤੇ ਪੈਸੇ ਜਿਹੜੇ ਲੋਕਾਂ ਦੇ ਚੁੱਕੇ ਚੁਕਾਏ ਉਹ ਵੀ ਦਿੱਤੇ ਜਾਣ ਗਾਂ ਨੂੰ ਦਵਾਈ دارو ਲਈ ਪੈਸੇ ਮਿਲ ਜਾਣ ਇਹ ਰਾਜੀ ਬਾਜੀ ਹੋ ਜੇ ਚਲ ਫੇਰ ਅਸੀਂ ਕਮਾੜਾ ਮੋਟਾ ਕਮਾ ਕੇ ਖਾਂਦੇ ਰਾਵਾਂਗੇ ਗੁਜ਼ਾਰਾ ਇਸ ਤਰ੍ਹਾਂ ਦੋ ਘਰਾਂ ਦਾ ਕੰਮ ਕਰਦੀ ਆ ਤੇ ਉਹ ਤੋਂ ਥੋੜਾ ਬਹੁਤਾ ਸਬਜ਼ੀ ਭਾਜੀ ਵਧੀ ਘਟੀ ਦੇ ਦਿੰਦੇ ਆ ਤੇ ਉਹ ਲੈ ਆਉਂਦੀ ਆ ਜਿੰਨ ਜਦ ਨਾਂ ਦੇਣ ਨਾ ਸਹੀ ਕਿਹੇ ਵਲੇ ਦਾ ਘਰ ਆਟਾ ਵੀ ਨਹੀਂ ਹੈਗਾ ਖੰਡ ਪੱਤੀ ਵੀ ਨਹੀਂ ਦਸਰਾ ਜੀ ਇਹ ਕੀ ਕੀ ਹੈ ਜੀ ਕੀ ਮਸਲਾ ਕੀ ਨਾ ਕਰ ਮਸਲਾ ਭਾਜੀ ਇਹ ਜਾਣ ਰਹੇ ਸੀਗੇ ਤੁਹਾਨੂੰ ਦੱਸਿਆ ਕਿ ਬਾਹਰ ਇੱਧਰ ਰੱਖਿਆ ਚ ਲੌਂਡੇ ਸੀਗੇ ਚੌਂ ਕੱਲ ਨੂੰ ਜਾਣ ਦੇ ਤੇ ਕੋਈ ਨੂੰ ਸਾਈਡ ਮਾਰ ਕੇ ਸੁੱਟ ਗਿਆ ਤੇ ਨਾਲ ਹੀ ਇਹਨਾਂ ਦੇ ਪੱਟ ਤੋਂ ਪੱਟ ਟੁੱਟ ਗਿਆ ਤੇ ਨਾਲ ਚੂਲਾ ਕਰੈਕ ਹੋ ਗਿਆ ਇਹਨਾਂ ਦਾ ਤੇ ਇਹਨਾਂ ਦੇ ਵਿਚਾਰਿਆਂ ਦਾ ਬਹੁਤ ਮੰਦਾ ਹਾਲ ਆਇਆ ਮੈਂ ਇਹ ਮੇਰਾ ਨਵੇਂ ਮਹੀਨੇ ਦੇ ਵਿੱਚ ਇਹਨਾਂ ਨੂੰ ਸੱਟ ਲੱਗੀ ਆ ਤੇ ਹੁਣ ਆਣ ਕੇ ਇਹਨਾਂ ਨੇ ਆਪਰੇਟ ਕਰਾਇਆ ਜੇ ਤੁਹਾਨੂੰ ਸੱਚੀ ਇਹਨਾਂ ਕੋਲ ਪੈਸੇ ਪੂਸੇ ਨਹੀਂ ਹੈ ਕਦੀ ਕਿਸੇ ਕੋ ਫੜਦੇ ਕਦੀ ਕਿਸੇ ਕੋ ਫੜਦੇ ਪਰ ਕੋਈ ਇਹਨਾਂ ਨੂੰ ਡਾ ਨਹੀਂ ਦਿੰਦਾ ਇਸ ਕਰਕੇ ਇਹਨਾਂ ਪਤਾ ਨਹੀਂ ਕਾਗਜ ਕਰਦੇ ਰੱਖੇ ਆ ਤੇ ਉਹਦਾ ਕਰਕੇ ਇਹਨਾਂ ਨੂੰ ਕਿਤੇ ਪੈਸਾ ਮਿਲ ਗਿਆ ਤੇ ਉਹਦਾ 30 35000 40000 ਰੁਪਇਆ ਮਿਲਿਆ ਉਹਦਾ ਆਪਰੇਟ ਤੇ ਸਾਰਾ ਸਰਕਾਰਾਂ ਲੋ ਬਾਅਦ ਸਿਮਨਾਚਲ ਇਹ ਜਾਣਦੀਆਂ ਗਰੀਬਾਂ ਵਾਸਤੇ ਮਤਲਬ ਕਾਰਡ ਬਣਾਏ ਜਾ ਰਹੇ ਫੀਲ ਆ ਜਾ ਇਹਨਾਂ ਦਾ ਨਹੀਂ ਬਣਿਆ ਕਾਰਡ ਦੀ ਕੋਈ ਨਾ ਇਹਨਾਂ ਨੂੰ ਪਤਾ ਹੀ ਇਹਨਾਂ ਬਾਰੇ ਸਾਰੇ ਠੀਕ ਠਾਕ ਜਾਂ ਬੰਦੇ ਜੀ ਇਹ ਤਾਂ ਸੱਚੀ ਕੋਈ ਮਤਵਾਤ ਨਹੀਂ ਹੋ ਰਹੀ ਇਹਨਾਂ ਪੜਾ ਗਏ ਸਾਰੇ ਬੀਬੀ ਭੈਣੇ ਨੇ ਪੜਦੇ ਕਾਲਾ ਵੀ ਨਾ ਪੜੀ ਹੈ ਜੀ ਕੀ ਮੰਗ ਕੀ ਕਰਦੇ ਜੀ ਮੰਗ ਇਹੋ ਕਰਦੇ ਕਿ ਚਲੋ ਇਹਨਾਂ ਦਾ ਵਿਚਾਰਾਂ ਦਾ ਕੋਈ ਗੁਜ਼ਰ ਨਜ਼ਾਰਾ ਹੋਵੇ ਕੋਈ ਸਰਕਾਰ ਹੀ ਇਹਨਾਂ ਨੂੰ ਮਤ ਦੇ ਦੇਵੇ ਜਿਹੜਾ ਇਹਨਾਂ ਦਾ ਚਲੋ ਦਵਾਈ ਤੇ ਚੱਲੇ ਹੁਣ ਰੋਜ਼ ਤਿੰਨ ਚਾਰ ਸੂਈ ਦਵਾਈ ਆਉਂਦੀ ਦਵਾਈ ਜੋ ਕੇ ਪੈਸੇ ਨਹੀਂ ਇਹਨਾਂ ਕੋਲ ਆ ਗਏ ਜੀ ਇਹ ਦਵਾਈ ਕਦੀ ਕਿਤੇ ਫੜ ਕੇ ਕਦੀ ਉਹ ਬੀਬੀ ਭੈਣ ਭਾਂਡੇ ਮਾਂਦੀ ਆ ਕਿਸੇ ਦੇ ਕਰਕੇ ਆਪਣੀ ਸੈਟ ਸਫਾਈ ਕਰਦੇ ਆ ਤੇ ਉਹਦੀ ਨੋਂ ਵੀ ਜਾਂਦੀ ਆ ਉਹ ਵੀ ਕਰਕੇ ਆ ਜਾਂਦੀ ਮੁੰਡਾ ਮੁੰਡਾ ਆ ਮੜੀ ਇਹਨਾਂ ਦਾ ਹਾਂ ਮੁੰਡਾ ਮੜੀ ਉਹ ਨਹੀਂ ਕੰਮ ਕਰਦਾ ਕੀ ਮੰਗ ਕਰਦੇ ਜੀ ਅਸੀਂ ਤੇ ਉਹ ਕਹਿੰਦੇ ਆ ਕਿ ਸਰਕਾਰ ਦੀ ਬਾਹ ਫੜੇ ਜਾਂ ਕੋ ਭੈਣ ਭਰਾ ਦੀ ਬਾਹ ਫੜੇ ਤੇ ਇਹਦੀ ਸੈਟਿੰਗ ਕਰਦੇ ਇਹ ਫਿਰ ਉਸ ਤਰ੍ਹਾਂ ਰੱਖਸ਼ਾ ਚਲਾਵੇ ਤੇ ਆਪਣਾ ਘਰ ਦਾ ਡੰਗ ਜੂਰਾ ਚਲਾਵੇ ਤੇ ਆਪਣੇ ਜੀਆਂ ਚ ਸੈਟ ਰਵੇ ਨਹੀਂ ਤੇ ਮੰਜੀ ਤੇ ਪਿਆ ਤੇ ਇਸ ਤਰ੍ਹਾਂ ਹੀ ਗੱਲ ਜੂਗੀ ਬਤਨ